ਆਪਣੀਆਂ ਚਾਲੀ ਭੇਡ ਬੱਕਰੀਆਂ ਦੀ ਮੌਤ ਤੇ ਇਹ ਬਾਪੂ ਫੁੱਟ-ਫੁੱਟ ਰੋਏ। ਰੋਜ਼ੀ ਰੋਟੀ ਦਾ ਸਹਾਰਾ ਜੋ ਚਲਾ ਗਿਆ ਸੀ, ਪਰ ਅੱਜ ਇਸ ਚਿਹਰੇ ਤੇ ਮੁੜ ਰੌਣਕ ਆਈ ਹੈ, ਕਿਉਂਕਿ global sikh foundation ਨਾਂ ਦੀ ਸੰਸਥਾ ਨੇ ਇਹਨਾਂ ਨੂੰ ਚੌਦਾਂ ਬੱਕਰੀਆਂ ਦਿੱਤੀਆਂ ਨੇ। ਮਾਮਲਾ Sangrur ਦੇ ਪਿੰਡ ਰਾਮਗੜ੍ਹ ਦਾ ਹੈ। ਚਾਰ ਬੱਚਿਆਂ ਦੇ ਇਸ ਬਜ਼ੁਰਗ ਬਾਪ ਦਾ ਘਰ ਇਹਨਾਂ ਪਸ਼ੂਆਂ ਦੇ ਸਹਾਰੇ ਹੀ ਚੱਲਦਾ ਸੀ। ਇੱਕ ਪਾਸੇ ਘਰ 'ਚ ਕੁੜੀ ਦਾ ਵਿਆਹ ਤੇ ਦੂਜੇ ਪਾਸੇ ਵੱਡੇ ਹਾਦਸੇ 'ਚ ਸਾਰੀਆਂ ਭੇਡ ਬੱਕਰੀਆਂ ਸੜ ਗਈਆਂ। ਘਰ 'ਚ ਮਾਤਮ ਛਾ ਗਿਆ, ਪਰ ਖੁਸ਼ੀਆਂ ਨੇ ਮੁੜ ਦਸਤਕ ਦਿੱਤੀ ਹੈ।
ਜ਼ਿਆਦਾ ਹੋ ਗਿਆ, ਚਾਲੀ ਪਸ਼ੂ ਤੇ ਜੀ, ਚਾਲੀਆਂ ਚੋਂ ਇੱਕ ਵੀ ਨਹੀਂ ਬਚਿਆ ਮੇਰੇ ਕੋਲ। ਚਾਲੀ ਦੇ ਚਾਲੀ ਸਾਹਮਣੇ ਉਹ ਹੋ ਗਏ, ਪਰ ਝਰੇ ਜਰੇ ਨਹੀਂ ਜਾਂਦੇ, ਝੱਲੇ ਨਹੀਂ ਜਾਂਦੇ। ਉਦੋਂ ਬਾਅਦ ਕ- ਕੰਮ ਵੀ ਸਾਰਾ ਉਸੇ ਤੇ ਸੀ, ਉਹਨਾਂ ਤੇ ਕੰਮ ਸੀ, ਉਹੀ ਚੀਜ਼ ਬਾਗੀ। ਅੱਜ ਮਾੜਾ ਮੋਟਾ ਕੋਈ ਫਰਕ ਪਊਗਾ।
ਉਹਨਾਂ ਦੇ ਸਿਰ ਤੇ ਹੀ ਲੜਕੀ ਦਾ ਵਿਆਹ ਕਰਨਾ ਸੀ।
ਉਹਨਾਂ ਦੇ ਸਿਰ ਤੇ, ਹਾਂ, ਉਹਨਾਂ ਦੇ ਸਿਰ ਤੇ ਚਾਲੀ ਪਸ਼ੂ ਤੀ ਵੀ ਚੱਲ ਵੀਹ ਵੇਚ ਦਾਂਗੇ, ਪੰਜ ਤਾਂ ਮੈਂ ਬੱਕਰੇ ਪਾਲ ਰੱਖੇ ਤੇ ਵੀ ਚਲੋ ਉਹ ਪੰਜ ਉਹ ਵਿਕ ਜਾਣਗੇ, ਮੀਡੇ ਮੂਡੇ ਵਿਕ ਜਾਣਗੇ, ਕੁਛ ਭੇਡਾਂ ਵੇਚ ਕੇ ਵੀ ਆਪ ਘੱਟ ਰੱਖ ਲਾਂਗੇ, ਪੰਦਰਾਂ ਰੱਖ ਲਾਂਗੇ, ਫਿਰ ਵੱਧ ਜਾਣਗੀਆਂ, ਵੀ ਵੀਹ ਪੱਚੀ ਵੇਚ ਦਾਂਗੇ, ਨਾਲੇ ਕੁੜੀ ਦਾ ਵਿਆਹ ਹੋ ਜਾਊਗਾ, ਨਾਲੇ ਆਪਦਾ ਦਾਣੇ ਫੱਕੇ ਵਾਲੇ ਦੇ ਦੇ ਦਾਂਗੇ।
ਸੋ ਕੱਲ੍ਹ ਹੀ ਸੋਸ਼ਲ ਮੀਡੀਆ ਦੇ ਜ਼ਰੀਏ ਸਾਨੂੰ ਜਦੋਂ ਪਤਾ ਲੱਗਿਆ ਕਿ ਇੱਕ ਪਰਿਵਾਰ ਜਿਹੜਾ ਕਿ ਭਵਾਨੀਗੜ੍ਹ ਅ, ਦੇ ਪਿੰਡ ਦੇ ਵਿੱਚ ਘਰ ਆਪਣਾ ਬੱਕਰੀਆਂ ਦਾ ਜਿਹੜਾ ਪਾਲਦੇ ਸੀਗੇ, ਉਹਨਾਂ ਦੀਆਂ ਚਾਲੀ ਦੇ ਕਰੀਬ ਬੱਕਰੀਆਂ ਉਹਨਾਂ ਦੇ ਨੁਕਸਾਨੀਆਂ ਗਈਆਂ। ਅੱਗ ਲੱਗਣ ਕਰਕੇ, ਕੁਦਰਤੀ ਆਫਤ ਆਉਣ ਕਰਕੇ ਇਹਨਾਂ ਦੀਆਂ ਜਿਹੜੀਆਂ ਅ, ਨੁਕਸਾਨ ਹੈ ਜਿਹੜਾ ਉਹ ਬਹੁਤ ਵੱਡੀ ਮਾਤਰਾ ਦੇ ਵਿੱਚ ਘਰ ਹੋਇਆ। ਸੋ ਜਦੋਂ ਸਾਨੂੰ ਪਤਾ ਲੱਗਿਆ, ਸਾਡੀ ਕੋਸ਼ਿਸ਼ ਸੀ ਕਿ ਅ, ਕਿਉਂਕਿ ਅਕਸਰ ਕੀ ਹੁੰਦਾ ਕਿ ਲੋਕੀ ਸੋਸ਼ਲ ਮੀਡੀਆ ਤੇ ਸ਼ੇਅਰ ਕਰ ਦਿੰਦੇ ਆ, ਕਮੈਂਟ ਕਰ ਦਿੰਦੇ ਆ, ਦੁੱਖ ਜ਼ਾਹਿਰ ਕਰ ਦਿੰਦੇ ਆ। ਮੈਨੂੰ ਬਾਪੂ ਜੀ ਦੀ ਰੋਂਦੇ ਹੋਏ ਦੀ ਵੀਡੀਓ ਜਦੋਂ ਦੇਖੀ ਤਾਂ ਮੈਂ ਆਪਣੀ ਟੀਮ ਦੇ ਨਾਲ ਗੱਲਬਾਤ ਕੀਤੀ, ਤਾਂ ਸੰਸਥਾ ਨਵੀਂ ਹੋਣ ਕਰਕੇ ਸਾਡੇ ਕੋਲੇ ਡੋਨੇਸ਼ਨਸ ਦਾ ਬਜਟ ਵੀ ਇੰਨਾ ਵੱਡਾ ਨਹੀਂ ਸੀਗਾ ਕਿ ਅਸੀਂ ਇਹਨਾਂ ਦੀ ਪੂਰੀ ਭਰਪਾਈ ਕਰ ਸਕੀਏ। ਫਿਰ ਅਸੀਂ ਆਪਣੇ ਦਾਨੀ ਸੱਜਣਾਂ ਨੂੰ ਕਾਲ ਕੀਤਾ ਤਾਂ ਉਹਨਾਂ ਵਿੱਚੋਂ ਇੱਕ ਦਾਨੀ ਸੱਜਣ ਨੇ, ਗੁਰਿੰਦਰ ਭੱਟੀ ਜੀ ਨੇ, ਉਹਨਾਂ ਨੇ ਸਾਡਾ ਸਹਿਯੋਗ ਦਿੱਤਾ ਤੇ ਉਸ ਸਹਿਯੋਗ ਦੇ ਨਾਲ ਅੱਜ ਅਸੀਂ ਇਹਨਾਂ ਕੋਲੇ ਬਾਰਾਂ ਬੱਕਰੀਆਂ ਤੇ ਦੋ ਬੱਚੇ ਉਹਨਾਂ ਦੇ, ਟੋਟਲ ਚੌਦਾਂ ਨਗ ਇਹਨਾਂ ਦੇ ਕੋਲੇ ਅੱਜ ਇਹਨਾਂ ਨੂੰ ਸੌਂਪਣ ਆਏ ਹਾਂ।
ਮਹਿੰਦਰ ਸਿੰਘ ਦਾ ਤਕਰੀਬਨ ਪੰਜ ਲੱਖ ਦਾ ਨੁਕਸਾਨ ਹੋਇਆ ਸੀ ਤੇ ਅੱਜ ਉਸ ਦੀ ਵੱਡੀ ਭਰਪਾਈ ਮਨੁੱਖਤਾ ਦੀ ਸੇਵਾ 'ਚ ਲੱਗੀ ਇਸ ਸੰਸਥਾ ਨੇ ਕੀਤੀ ਹੈ। ਬਾਕੀ ਤੁਸੀਂ ਇਸ ਤੇ ਕੀ ਕੁਝ ਕਹਿਣਾ ਚਾਹੋਗੇ, ਕਮੈਂਟ ਕਰਕੇ ਜ਼ਰੂਰ ਦੱਸੋ। Sangrur ਤੋਂ Punjab Tak ਦੇ ਲਈ ਇਹ ਖਬਰ ਭੇਜੀ ਹੈ ਬਲਵੰਤ ਸਿੰਘ ਵਿੱਕੀ ਨੇ।